ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਤੀਜਾ। ਇਕ ਪਿਰ ਰਵਹਿ ਆਪਣਾ, ਹਉ ਕੈ ਦਰ ਪੁੱਛੋ ਜਾਏ। ਸਤਿਗੁਰ ਸੇਵੀ ਭਾਉ ਕਰ ਮੈਂ, ਪਿਰ ਦੇਹ ਮਿਲਾਏ। ਸਭ ਉਪਾਏ ਆਪੇ ਵੇਖੈ, ਕਿਸ ਨੇੜੇ ਕਿਸ ਦੂਰ। ਜਿਨ ਪਿਰ ਸੰਗੇ ਜਾਣਿਆ, ਪਿਰ ਰਾਵੇ ਸਦਾ ਹਦੂਰ। ਮੰਦੇ ਤੂੰ ਚੱਲ ਗੁਰ ਕੈ ਪਾਏ, ਅਨ ਦਿਨ ਰਵਹਿ ਪਿਰ ਆਪਣਾ। ਸਹਜੇ ਸਚ ਸਮਾਏ। ਰਹਾਉ। ਸ਼ਬਦ ਰਤੀਆਂ ਸੁਹਾਗਣੀ, ਸੱਚੈ ਸ਼ਬਦ ਸਿਗਾਰ। ਹਰ ਪਰ ਪਾਇਨ ਘਰ ਆਪਣੇ, ਗੁਰ ਕੈ ਹੇਤ ਪਿਆਰ। ਸੇਜ ਸੁਹਾਵੀ ਹਰ ਰੰਗ ਰਵੈ, ਭਗਤ ਪਰੇ ਭੰਡਾਰ। ਸੋ ਪ੍ਰਭ ਪ੍ਰੀਤਮ ਮਨ ਵਸੈ, ਜਿਸ ਸਭ ਸੈ ਦੇ ਆਧਾਰ। ਪਿਰ ਸਲਾਹਨ ਆਪਣਾ, ਤਿਨ ਕੈ ਹਉ ਸਦ ਬਲਿਹਾਰੈ ਜਾਉ। ਮਨ ਤਨ ਅਰਪੇ ਸਿਰ ਦੇ, ਤਿਨ ਕੈ ਲਾਗਾ ਪਾਏ। ਜਿਨੀ ਏਕ ਪਛਾਣਿਆ, ਦੂਜਾ ਪਾਉ ਚਕਾਏ। ਗੁਰਮੁਖ ਨਾਮ ਪਛਾਣੀਐ, ਨਾਨਕ ਸਚ ਸਮਾਏ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਤੀਜਾ। ਇਕ ਪਿਰ ਰਵਹਿ ਆਪਣਾ, ਹਉ ਕੈ ਦਰ ਪੁੱਛੋ ਜਾਏ। ਸਤਿਗੁਰ ਸੇਵੀ ਭਾਉ ਕਰ ਮੈਂ, ਪਿਰ ਦੇਹ ਮਿਲਾਏ। ਸਭ ਉਪਾਏ ਆਪੇ ਵੇਖੈ, ਕਿਸ ਨੇੜੇ ਕਿਸ ਦੂਰ। ਜਿਨ ਪਿਰ ਸੰਗੇ ਜਾਣਿਆ, ਪਿਰ ਰਾਵੇ ਸਦਾ ਹਦੂਰ। ਮੰਦੇ ਤੂੰ ਚੱਲ ਗੁਰ ਕੈ ਪਾਏ, ਅਨ ਦਿਨ ਰਵਹਿ ਪਿਰ ਆਪਣਾ। ਸਹਜੇ ਸਚ ਸਮਾਏ। ਰਹਾਉ। ਸ਼ਬਦ ਰਤੀਆਂ ਸੁਹਾਗਣੀ, ਸੱਚੈ ਸ਼ਬਦ ਸਿਗਾਰ। ਹਰ ਪਰ ਪਾਇਨ ਘਰ ਆਪਣੇ, ਗੁਰ ਕੈ ਹੇਤ ਪਿਆਰ।
ਸੇਜ ਸੁਹਾਵੀ ਹਰ ਰੰਗ ਰਵੈ, ਭਗਤ ਭਰੇ ਭੰਡਾਰ। ਸੋ ਪ੍ਰਭ ਪ੍ਰੀਤਮ ਮਨ ਵਸੈ, ਜਿਸ ਸਭ ਸੈ ਦੇ ਆਧਾਰ। ਪਿਰ ਸਲਾਹਨ ਆਪਣਾ, ਤਿਨ ਕੈ ਹਉ ਸਦ ਬਲਿਹਾਰੈ ਜਾਉ। ਮਨ ਤਨ ਅਰਪੇਸਰ ਦੇ, ਤਿਨ ਕੈ ਲਾਗਾ ਪਾਏ। ਜਿਨੀ ਏਕ ਪਛਾਣਿਆ ਦੂਜਾ ਪਾਉ ਚਕਾਏ। ਗੁਰਮੁਖ ਨਾਮ ਪਛਾਣੀਐ, ਨਾਨਕ ਸਚ ਸਮਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਤੀਜਾ। ਇਕ ਪਿਰ ਰਵਹਿ ਆਪਣਾ, ਹਉ ਕੈ ਦਰ ਪੁੱਛੋ ਜਾਏ। ਸਤਿਗੁਰ ਸੇਵੀ ਭਾਉ ਕਰ ਮੈਂ, ਪਿਰ ਦੇਹ ਮਿਲਾਏ। ਸਭ ਉਪਾਏ ਆਪੇ ਵੇਖੈ, ਕਿਸ ਨੇੜੇ ਕਿਸ ਦੂਰ। ਜਿਨ ਪਿਰ ਸੰਗੇ ਜਾਣਿਆ, ਪਿਰ ਰਾਵੇ ਸਦਾ ਹਦੂਰ। ਮੰਦੇ ਤੂੰ ਚੱਲ ਗੁਰ ਕੈ ਪਾਏ, ਅਨ ਦਿਨ ਰਵਹਿ ਪਿਰ ਆਪਣਾ। ਸਹਜੇ ਸਚ ਸਮਾਏ। ਰਹਾਉ। ਸ਼ਬਦ ਰਤੀਆਂ ਸੁਹਾਗਣੀ, ਸੱਚੈ ਸ਼ਬਦ ਸਿਗਾਰ। ਹਰ ਪਰ ਪਾਇਨ ਘਰ ਆਪਣੇ, ਗੁਰ ਕੈ ਹੇਤ ਪਿਆਰ। ਸੇਜ ਸੁਹਾਵੀ ਹਰ ਰੰਗ ਰਵੈ, ਭਗਤ ਭਰੇ ਭੰਡਾਰ। ਸੋ ਪ੍ਰਭ ਪ੍ਰੀਤਮ ਮਨ ਵਸੈ, ਜਿਸ ਸਭ ਸੈ ਦੇ ਆਧਾਰ। ਪਿਰ ਸਲਾਹਨ ਆਪਣਾ, ਤਿਨ ਕੈ ਹਉ ਸਦ ਬਲਿਹਾਰੈ ਜਾਉ। ਮਨ ਤਨ ਅਰਪੇਸਰ ਦੇ, ਤਿਨ ਕੈ ਲਾਗਾ ਪਾਏ। ਜਿਨੀ ਏਕ ਪਛਾਣਿਆ ਦੂਜਾ ਪਾਉ ਚਕਾਏ। ਗੁਰਮੁਖ ਨਾਮ ਪਛਾਣੀਐ, ਨਾਨਕ ਸਚ ਸਮਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹਲਾ ਤੀਜਾ। ਇਕ ਪਿਰ ਰਵਹਿ ਆਪਣਾ, ਹਉ ਕੈ ਦਰ ਪੁਛੋ ਜਾਏ। ਸਤਿਗੁਰ ਸੇਵੀ ਭਾਉ ਕਰ ਮੈਂ, ਪਿਰ ਦੇਹ ਮਿਲਾਏ। ਸਭ ਉਪਾਏ ਆਪੇ ਵੇਖੈ, ਕਿਸ ਨੇੜੇ ਕਿਸ ਦੂਰ। ਜਿਨ ਪਿਰ ਸੰਗੇ ਜਾਣਿਆ, ਪਿਰ ਰਾਵੇ ਸਦਾ ਹਦੂਰ। ਮੰਦੇ ਤੂੰ ਚੱਲ ਗੁਰ ਕੈ ਪਾਏ, ਅਨ ਦਿਨ ਰਵਹਿ ਪਿਰ ਆਪਣਾ। ਸਹਜੇ ਸਚ ਸਮਾਏ। ਰਹਾਉ। ਸ਼ਬਦ ਰਤੀਆਂ ਸੁਹਾਗਣੀ, ਸੱਚੈ ਸ਼ਬਦ ਸਿਗਾਰ। ਹਰ ਪਰ ਪਾਇਨ ਘਰ ਆਪਣੇ, ਗੁਰ ਕੈ ਹੇਤ ਪਿਆਰ। ਸੇਜ ਸੁਹਾਵੀ ਹਰ ਰੰਗ ਰਵੈ, ਭਗਤ ਭਰੇ ਭੰਡਾਰ। ਸੋ ਪ੍ਰਭ ਪ੍ਰੀਤਮ ਮਨ ਵਸੈ, ਜਿਸ ਸਭ ਸੈ ਦੇ ਆਧਾਰ। ਪਿਰ ਸਲਾਹਨ ਆਪਣਾ, ਤਿਨ ਕੈ ਹਉ ਸਦ ਬਲਿਹਾਰੈ ਜਾਉ। ਮਨ ਤਨ ਅਰਪੇ ਸਿਰ ਦੇ, ਤਿਨ ਕੈ ਲਾਗਾ ਪਾਏ। ਜਿਨੀ ਏਕ ਪਛਾਣਿਆ, ਦੂਜਾ ਪਾਉ ਚੁਕਾਏ। ਗੁਰਮੁਖ ਨਾਮ ਪਛਾਣੀਐ, ਨਾਨਕ ਸਚ ਸਮਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਤੀਜਾ। ਇਕ ਪਿਰ ਰਵਹਿ ਆਪਣਾ, ਹਉ ਕੈ ਦਰ ਪੁਛੋ ਜਾਏ। ਸਤਿਗੁਰ ਸੇਵੀ ਭਾਉ ਕਰ ਮੈਂ, ਪਿਰ ਦੇਹ ਮਿਲਾਏ। ਸਭ ਉਪਾਏ ਆਪੇ ਵੇਖੈ, ਕਿਸ ਨੇੜੇ ਕਿਸ ਦੂਰ। ਜਿਨ ਪਿਰ ਸੰਗੇ ਜਾਣਿਆ, ਪਿਰ ਰਾਵੇ ਸਦਾ ਹਦੂਰ। ਮੰਦੇ ਤੂੰ ਚੱਲ ਗੁਰ ਕੈ ਪਾਏ, ਅਨ ਦਿਨ ਰਵਹਿ ਪਿਰ ਆਪਣਾ। ਸਹਜੇ ਸਚ ਸਮਾਏ। ਰਹਾਉ। ਸ਼ਬਦ ਰਤੀਆਂ ਸੁਹਾਗਣੀ, ਸੱਚੈ ਸ਼ਬਦ ਸਿਗਾਰ। ਹਰ ਪਰ ਪਾਇਨ ਘਰ ਆਪਣੇ, ਗੁਰ ਕੈ ਹੇਤ ਪਿਆਰ।
ਸੇਜ ਸੁਹਾਵੀ ਹਰ ਰੰਗ ਰਵੈ, ਭਗਤ ਭਰੇ ਭੰਡਾਰ। ਸੋ ਪ੍ਰਭ ਪ੍ਰੀਤਮ ਮਨ ਵਸੈ, ਜਿਸ ਸਭ ਸੈ ਦੇ ਆਧਾਰ। ਪਿਰ ਸਲਾਹਨ ਆਪਣਾ, ਤਿਨ ਕੈ ਹਉ ਸਦ ਬਲਿਹਾਰੈ ਜਾਉ। ਮਨ ਤਨ ਅਰਪੇ ਸਿਰ ਦੇ, ਤਿਨ ਕੈ ਲਾਗਾ ਪਾਏ। ਜਿਨੀ ਏਕ ਪਛਾਣਿਆ ਦੂਜਾ ਪਾਉ ਚੁਕਾਏ। ਗੁਰਮੁਖ ਨਾਮ ਪਛਾਣੀਐ, ਨਾਨਕ ਸਚ ਸਮਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਤੀਜਾ। ਇਕ ਪਿਰ ਰਵਹਿ ਆਪਣਾ, ਹਉ ਕੈ ਦਰ ਪੁੱਛੋ ਜਾਏ। ਸਤਿਗੁਰ ਸੇਵੀ ਭਾਉ ਕਰ ਮੈਂ, ਪਿਰ ਦੇਹ ਮਿਲਾਏ। ਸਭ ਉਪਾਏ ਆਪੇ ਵੇਖੈ, ਕਿਸ ਨੇੜੇ ਕਿਸ ਦੂਰ। ਜਿਨ ਪਿਰ ਸੰਗੇ ਜਾਣਿਆ, ਪਿਰ ਰਾਵੇ ਸਦਾ ਹਦੂਰ। ਮੰਦੇ ਤੂੰ ਚੱਲ ਗੁਰ ਕੈ ਪਾਏ, ਅਨ ਦਿਨ ਰਵਹਿ ਪਿਰ ਆਪਣਾ। ਸਹਜੇ ਸਚ ਸਮਾਏ। ਰਹਾਉ। ਸ਼ਬਦ ਰਤੀਆਂ ਸੁਹਾਗਣੀ, ਸੱਚੈ ਸ਼ਬਦ ਸਿਗਾਰ। ਹਰ ਪਰ ਪਾਇਨ ਘਰ ਆਪਣੇ, ਗੁਰ ਕੈ ਹੇਤ ਪਿਆਰ। ਸੇਜ ਸੁਹਾਵੀ ਹਰ ਰੰਗ ਰਵੈ, ਭਗਤ ਭਰੇ ਭੰਡਾਰ। ਸੋ ਪ੍ਰਭ ਪ੍ਰੀਤਮ ਮਨ ਵਸੈ, ਜਿਸ ਸਭ ਸੈ ਦੇ ਆਧਾਰ। ਪਿਰ ਸਲਾਹਨ ਆਪਣਾ, ਤਿਨ ਕੈ ਹਉ ਸਦ ਬਲਿਹਾਰੈ ਜਾਉ। ਮਨ ਤਨ ਅਰਪੇ ਸਿਰ ਦੇ, ਤਿਨ ਕੈ ਲਾਗਾ ਪਾਏ। ਜਿਨੀ ਏਕ ਪਛਾਣਿਆ ਦੂਜਾ ਪਾਉ ਚੁਕਾਏ। ਗੁਰਮੁਖ ਨਾਮ ਪਛਾਣੀਐ, ਨਾਨਕ ਸਚ ਸਮਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਤੀਜਾ। ਇਕ ਪਿਰ ਰਵਹਿ ਆਪਣਾ, ਹਉ ਕੈ ਦਰ ਪੁੱਛੋ ਜਾਏ। ਸਤਿਗੁਰ ਸੇਵੀ ਭਾਉ ਕਰ ਮੈਂ, ਪਿਰ ਦੇਹ ਮਿਲਾਏ।
ਸਭ ਉਪਾਏ ਆਪੇ ਵੇਖੈ, ਕਿਸ ਨੇੜੇ ਕਿਸ ਦੂਰ। ਜਿਨ ਪਿਰ ਸੰਗੇ ਜਾਣਿਆ, ਪਿਰ ਰਾਵੇ ਸਦਾ ਹਦੂਰ। ਮੰਦੇ ਤੂੰ ਚੱਲ ਗੁਰ ਕੈ ਪਾਏ, ਅਨ ਦਿਨ ਰਵਹਿ ਪਿਰ ਆਪਣਾ, ਸਹਜੇ ਸਚ ਸਮਾਏ। ਰਹਾਉ। ਸ਼ਬਦ ਰਤੀਆਂ ਸੁਹਾਗਣੀ, ਸਚੈ ਸ਼ਬਦ ਸ਼ਿੰਗਾਰ। ਹਰ ਪਰ ਪਾਇਨ ਘਰ ਆਪਣੇ, ਗੁਰ ਕੈ ਹੇਤ ਪਿਆਰ। ਸੇਜ ਸੁਹਾਵੀ ਹਰ ਰੰਗ ਰਵੈ, ਭਗਤ ਭਰੇ ਭੰਡਾਰ। ਸੋ ਪ੍ਰਭ ਪ੍ਰੀਤਮ ਮਨ ਵਸੈ, ਜਿਸ ਸਭ ਸੈ ਦੇ ਆਧਾਰ। ਪਿਰ ਸਲਾਹਨ ਆਪਣਾ, ਤਿਨ ਕੈ ਹਉ ਸਦ ਬਲਿਹਾਰੈ ਜਾਉ। ਮਨ ਤਨ ਅਰਪੇ ਸਿਰ ਦੇ, ਤਿਨ ਕੈ ਲਾਗਾ ਪਾਏ। ਜਿਨੀ ਏਕ ਪਛਾਣਿਆ ਦੂਜਾ ਪਾਉ ਚੁਕਾਏ। ਗੁਰਮੁਖ ਨਾਮ ਪਛਾਣੀਐ, ਨਾਨਕ ਸਚ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।